ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਇੱਕ ਪਿਛਲੇ ਸਾਲ ਨਾ ਅਸੀਂ ਇੱਕ ਲੱਖ ਬਾਰਾਂ ਦੀ ਵੀਡੀਓ ਪਾਈ ਸੀ, ਜਿਹੜੀ ਕਿ ਵਾਹਵਾ ਵਾਇਰਲ ਜੀ ਹੋ ਗਈ ਸੀ, ਤੇ ਅੱਜ ਉਹੀ ਬਾਈ ਕੋਲੇ ਆ, ਆਪਣੇ ਮਾਮੇ ਦਾ ਮੁੰਡਾ। ਐਤਕੀ ਫੇਰ ਲਾਇਆ ਇੱਕ ਲੱਖ ਬਾਰਾਂ। ਇੱਕ ਲੱਖ ਬਾਰਾਂ ਦੀ ਪਹਿਲਾਂ ਖਾਸੀਅਤ ਦੱਸਦੇ ਆ ਵੀ ਇਹ ਬੀਜ ਹੈ ਜਿਹੜਾ, ਇਹ ਲੰਮਾ ਹੁੰਦਾ, ਪਤਲਾ ਹੁੰਦਾ, ਉਹਦੇ ਕਰਕੇ ਇਹ ਰਲਾ ਕੇ ਵਪਾਰੀ ਨਾ ਗਿਆਰਾਂ ਇੱਕੀ ਮੁੱਛਲ ਦੇ ਵਿੱਚ ਵੇਚਦੇ ਨੇ ਤੇ ਰੇਟ ਇਹਦਾ ਆਮ ਨਾਲੋਂ ਦੁੱਗਣਾ ਲੱਗਦਾ। ਆਮ ਨਾਲੋਂ ਦੁੱਗਣਾ ਦਾ ਭਾਵ ਜੇ ਹਾਂ ਚੌਂਤੀ ਸੌ ਵੀ ਵਿਕਿਆ, ਪੈਂਤੀ ਸੌ ਵੀ ਵਿਕਿਆ, ਯਾਨੀ ਹਜ਼ਾਰ ਪੰਦਰਾਂ ਸੌ ਦਾ ਫਰਕ ਪੈ ਜਾਂਦਾ ਜਿਹੜਾ ਐਮ ਐਸ ਪੀ ਦਾ।
ਚੌਂਤੀ ਸੌ ਨੂੰ ਵੇਚਿਆ ਸੀ।
ਝੋਨਾ ਇਹ ਉਨਾ ਹੀ ਹੈ, ਨਿਕਲਦਾ ਵੀ ਉਨਾ ਹੀ ਹੈ, ਤੇ ਲੰਮੀ ਵੈਰਾਈਟੀ ਇੱਕ ਸੌ ਚਾਲੀ ਤੋਂ ਪੰਤਾਲੀ ਦਿਨ ਲੈ ਜਾਂਦੀ ਹੈ।
ਇੱਕ ਦੋ ਤਿੰਨ ਪੰਜ ਕਿਆਰੀਆਂ ਬੀਜਤੀਆਂ,
ਤੇ ਐਤਕੀ ਫੇਰ ਲਾਤੀ ਆ, ਉਹਦੇ ਪਹੁੰਚ ਹੀ ਖੜਿਆ ਸੀ। ਆ ਲੈ, ਇੱਕ ਤਾਂ ਆਹ ਕਿਆਰੀ ਹੈ, ਇੱਕ ਉਹ, ਇੱਕ ਉਹ, ਤਿੰਨ ਕਿਆਰੀਆਂ।
ਪੰਜ ਕਿਆਰੀਆਂ।
ਤੇ ਹੁਣ ਮੈਨੂੰ ਰਿਵਿਊ ਦੇ ਪਿਛਲੇ ਵਾਰ ਵਾਲਾ ਕਿਵੇਂ ਰਿਹਾ,
ਬਹੁਤ ਵਧੀਆ ਨਿਕਲਿਆ ਜੀ ਪਿਛਲੀ ਵਾਰ, ਸੱਤਰ ਤੋਂ ਪਝੱਤਰ ਮਣ ਦਾ ਨਿਕਲਿਆ।
ਕਿਵੇਂ? ਠੀਕ ਹੈ।
ਹਾਲਾਂਕਿ ਨਾਲੇ ਆਪਾਂ ਨੂੰ ਇੰਨਾ ਪਤਾ ਨਹੀਂ ਸੀ,
ਤੇ ਉਹ ਵੇਚਿਆ ਵੀ ਘਰੇ ਰੱਖ ਕੇ ਜਦੋਂ ਘਟ ਗਿਆ ਜਮਾਂ।
ਜਮਾ ਵੇਚਿਆ ਤਾਂ ਉਹ ਐਂਡ ਤੇ ਆ, ਜਿਵੇਂ ਐ ਲਾ ਲਓ ਜਿਹੜਾ ਗੁੰਜਾਇਸ਼ ਵਾਲਾ ਬੰਦਾ ਉਹਦੇ ਤਾਂ ਪੈਸੇ ਹੀ ਪੈਸੇ ਨੇ, ਜਿਹੜੇ ਬੰਦੇ ਨੂੰ ਠੇਕਾ ਠੁਕਾ ਭਰਨਾ ਗਾ ਉਹਨੂੰ ਔਖਾ।
ਹਾਂ, ਰੇਟ ਕੀ ਲੱਗਿਆ ਸੀ ਉਹ?
ਇਹ ਚੌਂਤੀ ਸੌ ਰੁਪਈਆ ਲਾਸਟ ਰੇਟ ਲੱਗਿਆ ਸੀ।
ਚੌਂਤੀ ਸੌ ਰੇਟ ਲੱਗਿਆ ਸੀ ਬੁਢਲਾਡਾ ਮੰਡੀ ਦੇ ਵਿੱਚ। ਐਤਕੀ ਸਾਨੂੰ ਪਤਾ ਨਹੀਂ ਵੀ ਐਤਕੀ ਚਾਹੇ ਠੁੱਡੇ ਹੀ ਵੱਜੀ ਜਾਣ।
ਜਿਹੜੀ ਪਹਿਲੀ ਟਰਾਲੀ ਵੇਚ ਕੇ ਆਏ ਸੀ ਉਹ ਬੱਤੀ ਸੌ ਨੂੰ ਵੇਚ ਕੇ ਆਏ ਸੀ,
ਹਾਂ, ਐਤਕੀ ਪਤਾ ਨਹੀਂ ਠੁੱਡੇ ਵੱਜੀ ਜਾਣ, ਹਨਾ।
ਪਰ ਆਪਾਂ ਬਾਹਲਾ ਨਹੀਂ ਲਾਇਆ, ਆਪਾਂ ਦਸ ਕੁ ਕਿੱਲਿਆਂ ਦਾ ਹੀ ਪ੍ਰੋਜੈਕਟ ਰੱਖਿਆ।
ਹਾਂ, ਦਸ ਕਿੱਲਿਆਂ ਦਾ ਲਾਇਆ ਇੰਡੈਮ ਕੰਪਨੀ ਦਾ। ਇੱਕ ਪੈਕਟ ਦਾ ਰੇਟ ਕੀ ਹੈ?
ਇਹ ਐਤਕੀ ਮਿਲਿਆ ਉੱਨੀ ਸੌ ਪਝੱਤਰ ਕੁ ਰੁਪਈਆਂ ਦਾ ਪੈਕਟ ਪਿਆ।
ਉੱਨੀ ਸੌ ਪਚੱਤਰ ਦਾ ਪੈਕਟ ਮਿਲਿਆ ਹਾਈਬ੍ਰਿਡ।
ਵਾਰੀ ਇਹ ਘੱਟ ਪਿਆ ਸੀ ਪਿਛਲੀ ਵਾਰੀ ਤਾਂ ਜ਼ਿਆਦਾ
ਹਾਂ, ਪਰ ਐਤਕੀ ਬਲੈਕ ਬਹੁਤ ਹੋ ਗਈ ਨਾ ਡਿਮਾਂਡ ਭੈਣ ਦਾ। ਸਾਡਾ ਤਾਂ ਮੈਨੂੰ ਲੱਗਦਾ ਤਕਰੀਬਨ ਸਾਰਾ ਜੇ ਕੋਈ ਦਸ ਕਿੱਲੇ ਲਾਉਂਦਾ ਤਾਂ ਉਹਨੇ, ਹਾਂ ਵਿਕਦਾ ਵੀ ਇੱਥੇ ਹੀ ਹੈ, ਤਿੰਨ ਚਾਰ ਕਿੱਲੇ ਤਾਂ ਉਹਨੇ ਲਾਈ ਹੀ ਲਾਏ ਨੇ ਮੁੱਛਲ ਵਾਂਗੂ ਐ।
ਵਿਕਦਾ ਇਹ ਬੁਢਲਾਡੇ ਮੰਡੀ 'ਚ ਹੀ ਆ, ਐਤਕੀ ਬਹੁਤ ਜ਼ਿਆਦਾ।
ਪਰ ਇਹ ਮੁੱਛਲ ਨਾਲ ਕੀ ਫਰਕ ਹੈ, ਇਹਦੇ 'ਚ ਬਿਮਾਰੀ ਬਹੁਤ ਘੱਟ ਪੈਂਦੀ ਹੈ।
ਅਸੀਂ ਕੋਈ ਇੱਕ ਸਪਰੇਅ, ਡੇਢ ਗੱਟਾ ਰੇਹ ਦਾ, ਹੋਰ ਕੋਈ ਇਹਦੇ 'ਚ ਫਜ਼ੂਲ ਖਰਚਾ ਨਹੀਂ ਪਿਆ, ਕੱਦ ਜ਼ਿਆਦਾ।
ਹਾਂ, ਕੱਦ ਇਹਦਾ ਜ਼ਿਆਦਾ ਹੋ ਜਾਂਦਾ ਵੈਸੇ। ਹਾਂ, ਤੇ ਵੈਸੇ ਹੋਰ ਕੋਈ ਨਹੀਂ। ਇਹਦੀ
ਸਾਡੇ ਤੋਂ ਭੁਲੇਖੇ ਨਾਲ ਜਿਹੜੀ ਰੇਹ ਵੱਧ ਪਈ ਸੀ ਉਹੀ ਝਾੜ ਘੱਟ ਨਿਕਲਿਆ, ਉਹੀ ਬਹਿ ਗਿਆ ਸੀ।
ਉਹ ਉਹ ਅਠਾਈ ਪੀ ਸਤਾਹਠ ਦੇ ਮੁਕਾਬਲੇ ਸਾਨੂੰ ਐਂ ਲੱਗਿਆ ਵੀ ਅਠਾਈ ਪੀ ਸਤਾਹਠ ਆ ਉਹ, ਪਰ ਐਤਕੀ ਅਠਾਈ ਪੀ ਸਤਾਹਠ ਦੇ ਵਿੱਚ ਵੀ ਦੱਲੂ ਟਰਾਇਲ ਕਰਾਂਗੇ ਵੀ ਦੋ ਕੁ ਗੱਟੇ ਹੀ ਪਾਵਾਂਗੇ ਬਸ, ਡੇਢ ਜਾਂ ਦੋ ਗੱਟੇ ਬਸ।
ਡੇਢ ਗੱਟਾ ਜਾਂ ਡੀਏਪੀ ਦਾ ਅੱਧਾ ਗੱਟਾ ਬਸ।
ਹਾਂ, ਡੀਏਪੀ ਤਾਂ ਪਾਵਾਂਗੇ ਪਾਵਾਂਗੇ, ਜਿਹੜੀ ਯੂਰੀਆ ਉਹ ਜਿਹੜਾ ਮਾੜਾ ਵਾਹਣ ਆ ਉੱਥੇ ਦੋ ਗੱਟੇ।
ਪਿਛਲੀ ਵਾਰ ਅਸੀਂ ਪੀਲੀ ਊਸ਼ਾ ਨੂੰ ਕੋਈ ਸਪਰੇਅ ਨਹੀਂ ਸੀ ਕੀਤੀ, ਬਿਨਾਂ ਸਪਰੇਅ ਤੋਂ ਝੋਨਾ ਵੱਢਿਆ।
ਹਾਂ, ਉਹ ਵੀਡੀਓ ਪਾਈ ਸੀ ਆਪਾਂ ਪਿਛਲੀ ਵਾਰੀ।
ਉਹ ਸਾਡੇ ਕੋਲ ਵੀ ਹੁਣ ਵੀ ਪਿਆ, ਪਰ ਉਹ ਤਾਂ ਬੰਦ ਕਰਤੀ ਇਹਨਾਂ ਨੇ, ਬੈਨ ਕਰਤੀ।
ਹਾਂ
ਪਰ ਉਹ 'ਚ ਸਪਰੇਅ ਕੋਈ ਨਹੀਂ ਕੀਤੀ ਆਪਾਂ, ਨਾ ਪੱਤਾ ਲਪੇਟਦੀ, ਨਾ ਆਪਾਂ ਮਗਰੋਂ ਉੱਲੀ ਨਾਸ਼ਕ ਆਪਣੇ ਹੋਇਆ, ਕਿਉਂਕਿ ਪਿਛਲੀ ਵਾਰ ਉੱਲੀ ਨਾਸ਼ਕ ਆਇਆ ਨਹੀਂ।
ਹਾਂ, ਪਿਛਲੀ ਵਾਰ ਮੌਸਮ ਬਹੁਤ ਵਧੀਆ ਸੀ ਨਾ,
ਮੌਸਮ ਬਹੁਤ ਵਧੀਆ, ਨਾ ਤੇਲਾ ਆਇਆ। ਐਤਕੀ ਦੇਖੋ ਕੀ ਢਾਈ ਕਿਲੋ ਹੀ ਪਾਉਂਦੇ ਆ, ਬਈਆਂ ਹੀ ਲਾਉਂਦੇ ਨੇ, ਬਈਆਂ ਦੀ ਲਵਾਈ ਆ।
ਤੇ ਪਾਇਆ ਸੀ ਉਹੀ ਢਾਈ ਕਿੱਲੋ। ਤੇ ਇੱਕ ਪਨੀਰੀ ਨੂੰ ਇੰਨੀ ਗਰਮੀ ਹੈ, ਜਿੰਨਾ ਪਾਣੀ ਤੁਸੀਂ ਸੁਕਾ ਕੇ ਲਾਓਗੇ ਉਨਾ ਫਾਇਦਾ, ਜਿੰਨਾ ਡੋਬੋਗੇ ਉਨੀ ਉੱਤੋਂ ਮੱਚੂਗੀ।
ਆਹ ਦੇਖ, ਆਓ ਕੋਈ ਪੀਲੀ ਪਈ ਹੈ, ਆਹ ਦੇਖ ਲਓ।
ਆਹ ਪਾਣੀ ਲਾਏ ਨੂੰ ਕਿੰਨੇ ਦਿਨ ਹੋ ਗਏ ਨੂੰ?
ਇਹਨੂੰ ਪਾਣੀ ਲਾਉਣਾ ਚੌਥਾ ਦਿਨ ਆ।
ਚੌਥਾ ਦਿਨ ਆ, ਅੱਜ ਛੱਡਾਂਗੇ, ਰਾਤ ਨੂੰ ਫੁੱਲ ਡੱਕ ਦਾਂਗੇ, ਜੇ ਤੜਕੇ ਰਹਿੰਦ ਖੂੰਹਦ ਹੋਈ ਤਾਂ ਪਾਣੀ ਕੱਢ ਦਾਂਗੇ।
ਪੌਦ ਤਾਂ ਆਪਣੀ ਕਦੇ ਵੀ ਨਹੀਂ ਖਰਾਬ ਹੁੰਦੀ, ਤਜਰਬੇਕਾਰ ਬੰਦੇ ਆ, ਕੁਛ ਨਹੀਂ ਪਾਉਂਦੇ ਆਪਾਂ, ਸੁੱਕਾ ਵੀ ਬੀਜਦੇ ਆ।
ਨਾ ਉੱਤੇ ਰੂੜੀ ਪਾਈ ਹੈ ਨਾ, ਹਾਂ ਸੁੱਕਾ ਵੀ ਭਿਉਂ ਕੇ ਬੀਜ ਨਹੀਂ ਬੀਜਦੇ, ਜਿਵੇਂ ਮੈਂ ਕਹਿੰਦਾ ਹੁੰਦਾ ਵੀ ਭਿਉਂ ਕੇ ਬੀਜੀਏ, ਪਰ ਇਹ ਭਿਉਂ ਕੇ ਨਹੀਂ ਬੀਜਦੇ। ਉੱਤੇ ਦਵਾਈ ਜਿਹੜੀ ਬਾਸਮਤੀ ਦੀਆਂ ਵੈਰਾਈਟੀਆਂ ਉਹਨਾਂ ਨੂੰ ਜ਼ਰੂਰ ਸੋਧਦੇ ਨੇ, ਹੋਰ ਕਿਸੇ ਹਾਈਬ੍ਰਿਡ ਬੀਜ ਨੂੰ ਜਮਾਂ ਸੋਧਦੇ ਨਹੀਂ। ਆਹ ਅੱਜ ਚੁਹੱਤਰ ਪੱਚੀ ਲਾਇਆ, ਇਹਦੀ ਵੀਡੀਓ ਵੀ ਪਾਈ ਹੋਈ ਹੈ ਚੈਨਲ ਦੇ ਉੱਤੇ।
ਇਹ ਵੀ ਹਾਈਬ੍ਰਿਡ ਆ, ਵੀ ਪਿਆ ਸੁੱਕਾ ਹੀ ਸਿੱਟਿਆ।
ਇਹ ਗੰਦੇ ਪਾਣੀ ਦੀ ਜਮਾਂ ਦੋ ਤਿੰਨ ਨੰਬਰ ਪਾਣੀ ਹੋਵੇ, ਦੋ ਤਿੰਨ ਨੰਬਰ ਜ਼ਮੀਨ ਹੋਵੇ, ਉੱਥੇ ਵੈਰਾਈਟੀ ਇੰਨੀ ਕੁ ਕਾਮਯਾਬ, ਰੇਤਲੇ ਵਾਹਣ 'ਚ ਇੰਨੀ ਕੁ ਕਾਮਯਾਬ ਹੈ ਨਾ ਇਹ ਵੈਰਾਈਟੀ।
ਰੇਤੇ ਰੇਤਲੇ ਵਾਹਣ ਚ ਕੰਮ। ਸਾਡੇ ਕੋਲੇ ਵੀਹ ਕਿੱਲੇ ਐਤਕੀ ਰੇਤਲੇ ਵਾਲੇ ਆ ਠੇਕੇ ਤੇ, ਪੈਂਤੀ ਹਜ਼ਾਰ ਨੂੰ ਅਸੀਂ ਵਾਹਣ ਲਿਆ।
ਹਾਂ, ਤੇ ਇੱਕ ਸੌ ਪੱਚੀ ਤੋਂ ਲੈ ਕੇ ਤੀਹ ਕੁ ਦਿਨ ਲੈਂਦੀ ਹੈ ਇਹ ਸਾਰੀ ਵੈਰਾਈਟੀ, ਵੀਹ ਤੋਂ ਵੀਹ।
ਝੋਨੇ ਨਰਮੇ ਵਾਲੇ ਚ ਲਾਉਣੀ ਹੈ, ਨਰਮੇ ਵਾਲੀ ਚ ਲਾਉਣੀ ਹੈ ਇਹ ਵੈਰਾਈਟੀ।
ਚੁਹੱਤਰ ਪੱਚੀ ਇਹਦੀ ਫੁੱਲ ਵੀਡੀਓ ਹੈ ਜਿਹੜੀ ਉਹ ਵੀ ਪਾਈ।
ਛਿਹੱਤਰ ਪੱਚੀ ਵੀਹ ਬਿਆਸੀ ਦਾ ਮੁਕਾਬਲਾ ਕਰ ਰਹੀ ਹੈ, ਵੀਹ ਬਿਆਸੀ ਤੇ ਇਹ ਇੱਕੋ ਇੱਕ ਇਹੋ ਜਿਹੀ ਵੈਰਾਈਟੀ।
ਵੀਹ ਵੀਹ ਬਿਆਸੀ ਇਦੂ ਦਸ ਕੁ ਦਿਨ ਘੱਟ ਲੈਂਦਾ ਤੇ ਉਹਦਾ ਝਾੜ ਵੀ, ਹਾਂ ਉਹਦਾ ਝਾੜ ਵੀ ਜਿਹੜਾ ਪੰਜ ਸੱਤ ਮਣ ਘੱਟ ਆ।
ਬਸ ਉਹਦੀ ਬੀਜਾਂਗੇ ਹੁਣ ਅੱਜ ਬਾਅਦ।
ਜੇ ਕੇ ਸੀਡ ਦਾ ਵੀਹ ਬਿਆਸੀ ਹੈ, ਉਹ ਵੀ ਸ਼ੁਰੂ ਤੋਂ ਲਾਉਣੇ ਆ, ਪਰ ਇਹ ਹੈਗਾ ਚੁਹੱਤਰ ਪੱਚੀ। ਆਹ ਦੇਖ ਸਕਦੇ ਹੋ ਤੁਸੀਂ ਕਵੇਰੀ ਸੀਡਸ ਦਾ।
ਓਏ ਇੱਕ ਥੈਲੀ ਪਈ ਰਹਿ ਗਈ ਓਏ,
ਆਹ ਪਾਈ ਨਹੀਂ ਵੀ ਓਏ, ਆਹਾ
ਥੈਲੀ ਪਈ ਇੱਕ,
ਇਹ ਵੀਡੀਓ ਬਣਾਉਣ ਵਾਸਤੇ ਛੱਡਤੀ ਇਹਨਾਂ ਨੇ।
ਇਹ ਵੀ ਉੱਤੇ ਸਿੱਟਣੀ ਆ ਬਾਅਦ ਚ ਕਿਆਰੀਆਂ ਚ।
ਹਾਈਬ੍ਰਿਡ ਵੈਰਾਈਟੀ ਹੈ ਵੀ, ਪਰ ਜਿਹੜੀ ਇੱਕ ਲੱਖ ਬਾਰਾਂ ਉਹ ਝਾੜ ਦੇ ਵੀ ਫੱਟੇ ਚੱਕ ਦਿੰਦੀ ਹੈ ਤੇ ਲੱਖ ਲੱਖ ਦਾ ਕਿੱਲਾ ਹੋਇਆ ਲੋਕਾਂ ਦਾ ਪਿਛਲੇ ਵਾਰੀ, ਸਬੂਤ ਵੀ ਹੈਗਾ ਸਾਡੇ ਕੋਲ, ਠੀਕ ਹੈ, ਕਿਉਂਕਿ ਇਹਦਾ ਰੇਟ ਆ ਜਿਹੜਾ ਉਹ ਵੱਧ ਵਿਕਦਾ।
ਆ ਗਿਆ ਸੀ ਆਪਦੀ।
ਠੀਕ ਹੈ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਕ ਲੱਖ ਬਾਰਾਂ ਰਿਲੇਟਡ ਇਸੇ ਚੈਨਲ ਤੇ ਵੀਡੀਓ ਜਿਵੇਂ ਜਦੋਂ ਮੈਂ ਆਊਂ ਇੱਥੇ ਤਾਂ ਪਾਉਂਦਾ ਰਹੂੰਗਾ। Thank you so much ਜੀ।